ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ, ਸਵਾਗਤ ਆ North Indian Farming channel ਤੇ। ਕਣਕ ਦੀ ਵਢਾਈ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ ਤੇ ਨਾਲ ਨਾਲ ਕਿਸਾਨ ਭਰਾ ਮੂੰਗੀ ਦੀ ਬਿਜਾਈ ਵੀ ਕਰ ਰਹੇ ਆ। ਤੇ ਅੱਜ ਦੀ ਵੀਡੀਓ ਮੂੰਗੀ ਆਪਾਂ ਕਿਹੜੇ-ਕਿਹੜੇ ਤਰੀਕਿਆਂ ਨਾਲ ਬਿਜਾਈ ਕਰ ਸਕਦੇ ਹਾਂ ਤੇ ਕਿਹੜੇ-ਕਿਹੜੇ ਤਰੀਕੇ ਕਾਮਯਾਬ ਆ, ਜ਼ੀਰੋ ਡਰਿੱਲ, ਸਿੱਧੀ ਵਾਹ ਸਵਾਰ ਕੇ ਬਿਜਾਈ ਜਾਂ ਸੁਪਰ ਸੀਡਰ ਨਾਲ ਜਾਂ ਬੈੱਡਾਂ ਉੱਤੇ, ਇਹਨਾਂ ਸਾਰਿਆਂ ਤਰੀਕਿਆਂ ਬਾਰੇ, ਖਾਦ ਖੁਰਾਕ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਆਪਾਂ ਮੂੰਗੀ ਦੀ ਬਿਜਾਈ ਜ਼ੀਰੋ ਡਰਿੱਲ ਬਾਰੇ ਸਾਂਝੀ ਕਰ ਰਹੇ ਹਾਂ ਵੀ ਉਸ ਜਦੋਂ ਉਸ ਨਾਲ ਆਪਾਂ ਬਿਜਾਈ ਕਰਦੇ ਹਾਂ ਤਾਂ ਆਪਾਂ ਨੂੰ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਜੇ ਆਪਣੇ ਖੇਤ ਵਿੱਚ ਕਰਚੇ ਆ ਤਾਂ ਆਪਾਂ ਨੂੰ ਖੇਤ ਵਾਹ ਲੈਣਾ ਚਾਹੀਦਾ। ਜੇ ਤੁਸੀਂ ਨਹੀਂ ਵਾਹੁਣਾ ਚਾਹੁੰਦੇ ਤਾਂ ਖੇਤ ਦਾ ਆਲਾ ਦੁਆਲਾ, ਜਿਵੇਂ ਕਿ ਸੁਪਰ ਸੀਡਰ ਦਾ ਗੇੜਾ ਜਾਂ ਰੋਟਾਵੇਟਰ ਦਾ ਗੇੜਾ ਲਾਇਆ ਜਾਵੇ, ਤਾਂ ਜੋ ਕਿ ਕਈ ਵਾਰੀ ਆਸ-ਪਾਸ 'ਚੋਂ ਜਦੋਂ ਆਪਣੀ ਮੂੰਗੀ ਦੀ ਫਸਲ ਉੱਗਦੀ ਆ, ਅੱਗ ਨਾ ਲੱਗ ਸਕੇ, ਅਤੇ ਜਦੋਂ ਅੱਗ ਲੱਗ ਜਾਂਦੀ ਜਿਸ ਨਾਲ ਆਪਣੀ ਮੂੰਗੀ ਦੀ ਸਾਰੀ ਬੀਜੀ ਫਸਲ ਸੜ ਕੇ ਤਬਾਹ ਹੋ ਜਾਂਦੀ ਆ। ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਅਤੇ ਨੰਬਰ ਦੋ, ਜਿਹੜੇ ਖੇਤਾਂ ਵਿੱਚ ਪਾਣੀ ਨਹੀਂ ਜੀਰਦਾ, ਜਲਦੀ ਜਲਦੀ ਪਾਣੀ ਨਹੀਂ ਪੀਂਦੇ, ਖੇਤ ਡਾਕਰ ਵਾਹਣ, ਉੱਥੇ ਜਦੋਂ ਤੁਸੀਂ ਖੇਤ ਵਿੱਚ ਰੌਣੀ ਕਰੋਗੇ ਜਾਂ ਤਾਂ ਹਲ ਮਾਰੇ ਜਾਣ, ਹਲ ਮਾਰ ਕੇ ਰੌਣੀ ਕੀਤੀ ਜਾਵੇ, ਜਿਸ ਨਾਲ ਕਰਚੇ ਵੀ ਥੋੜ੍ਹੇ ਬਹੁਤ ਯਾਨੀ ਕਿ ਮਿੱਟੀ ਉੱਪਰ ਆ ਜਾਊਗੀ। ਜੇ ਤੁਸੀਂ ਹਲ ਨਹੀਂ ਮਾਰ ਸਕੇ ਜਾਂ ਫਿਰ ਤੁਸੀਂ ਤਹਿ ਤੋੜ ਹਲ ਚਲਾ ਸਕਦੇ ਹੋ, ਸਬ ਸਵਾਈਲਰ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਜਦੋਂ ਮੂੰਗੀ ਦੀ ਫਸਲ ਉੱਗ ਆਉਂਦੀ ਆ, ਪ੍ਰੋਪਰ ਸਹੀ ਉੱਗਦੀ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਆਪਾਂ ਮੂੰਗੀ ਦੀ ਫਸਲ ਨੂੰ ਪਹਿਲਾ ਪਾਣੀ ਲਾਉਂਦੇ ਹਾਂ ਅਤੇ ਪਾਣੀ ਖੇਤ ਵਿੱਚ ਜਲਦੀ ਨਹੀਂ ਸੁੱਕਦਾ ਅਤੇ ਮੂੰਗੀ ਦੀ ਫਸਲ ਧੋੜੀਆਂ ਦੇ ਰੂਪ ਵਿੱਚ ਸੜ ਜਾਂਦੀ ਆ, ਜਿਸ ਨਾਲ ਬਹੁਤ ਵਿਰਲੀ ਹੋ ਜਾਂਦੀ ਹੈ ਅਤੇ ਝਾੜ 'ਤੇ ਵੀ ਅਸਰ ਪੈਂਦਾ। ਜੇ ਤੁਸੀਂ ਖੇਤ ਵਿੱਚ ਵਾਹ ਸਵਾਰ ਕੇ ਨੋਰਮਲ ਡਰਿੱਲ ਨਾਲ ਬਿਜਾਈ ਕਰ ਰਹੇ ਆ, ਜੇ ਖੇਤ ਪਾਣੀ ਨਹੀਂ ਪੀਂਦਾ, ਉੱਥੇ ਵੀ ਤੁਸੀਂ ਤਹਿ ਤੋੜ ਹਲ ਦੀ ਵਰਤੋਂ ਕਰ ਸਕਦੇ ਹੋ, ਫੇਰ ਹੀ ਉਸ ਖੇਤ ਵਿੱਚ ਮੂੰਗੀ ਦੀ ਬਿਜਾਈ ਕਰਿਓ। ਨੰਬਰ ਤਿੰਨ 'ਤੇ ਤੁਹਾਡਾ ਖੇਤ ਪੱਧਰ ਹੋਣਾ ਚਾਹੀਦਾ। ਜੇ ਖੇਤ ਉੱਚਾ ਨੀਵਾਂ ਜਾਂ ਖੇਤ ਵਿੱਚ ਪਹਿਲਾਂ ਦੇ ਕਿਆਰੇ ਵੱਡੇ ਪਾਏ ਵੇ ਆ, ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦੇ ਕਿਆਰੇ ਆ, ਤਾਂ ਕਿਰਪਾ ਕਰਕੇ ਉਹਨਾਂ ਨੂੰ ਛੋਟੇ ਕਰ ਲਓ, ਤਾਂ ਜੋ ਕਿ ਮੂੰਗੀ ਦੀ ਫਸਲ ਨੂੰ ਜ਼ਿਆਦਾ ਭਰ ਕੇ ਪਾਣੀ ਡੋਬਾ ਨਾ ਲੱਗੇ, ਪਤਲਾ ਪਾਣੀ ਲੱਗੇ, ਜਿਸ ਨਾਲ ਮੂੰਗੀ ਦੀ ਫਸਲ ਜਲਦੀ ਗਰੋਥ ਕਰੇ। ਅਤੇ ਇਸ ਤੋਂ ਬਾਅਦ ਇੱਕ ਮੇਨ ਸਾਰੇ ਕਿਸਾਨ ਭਰਾਵਾਂ ਦਾ ਸਵਾਲ ਚੱਲ ਰਿਹਾ ਕਿ ਮੂੰਗੀ ਦੀ ਬਿਜਾਈ ਆਪਾਂ ਲੇਟ ਤੋਂ ਲੇਟ ਕਦੋਂ ਤੱਕ ਬਿਜਾਈ ਕਰ ਸਕਦੇ ਹਾਂ। ਮੂੰਗੀ ਦੀ ਬਿਜਾਈ ਤਾਂ ਆਪਾਂ ਮਈ ਦੇ ਫਸਟ ਵੀਕ 'ਚ ਵੀ ਕਰ ਸਕਦੇ ਹਾਂ। ਰੀਜ਼ਨ ਇਹੀ ਆ, ਕਾਰਨ ਇਹੀ ਬਣਦਾ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਜੁਲਾਈ ਮਹੀਨੇ ਵਿੱਚ ਬਾਰਿਸ਼ਾਂ ਹੁੰਦੀਆਂ, ਮਾਨਸੂਨ ਦੇ ਕਾਰਨ ਕਈ ਵਾਰੀ ਮੂੰਗੀ ਦੀ ਫਸਲ ਆਪਾਂ ਨੂੰ ਖੇਤ ਵਿੱਚ ਵਾਹੁਣੀ ਪੈ ਜਾਂਦੀ ਹੈ, ਜਿਸ ਨਾਲ ਤੁਹਾਡੀ ਹਰੀ ਖਾਦ ਤਾਂ ਬਣਦੀ ਆ ਅਤੇ ਝੋਨੇ ਨੂੰ ਵੀ ਕਾਫੀ ਬੈਨੀਫਿਟਸ ਮਿਲਦੇ ਆ। ਜੇ ਤੁਹਾਡੀ ਮੂੰਗੀ ਦੀ ਫਸਲ ਦੀ ਬਿਜਾਈ ਲੇਟ ਹੋ ਰਹੀ ਹੈ ਤਾਂ ਤੁਸੀਂ ਬੈੱਡ 'ਤੇ ਬੀਜਣ ਨੂੰ ਪਹਿਲ ਦੇ ਸਕਦੇ ਹੋ। ਬੈੱਡ 'ਤੇ ਬਿਜਾਈ ਕਰਨ ਲਈ ਨਮੈਟਿਕ ਪਲਾਂਟਰ ਦੀ ਵਰਤੋਂ ਕਰ ਸਕਦੇ ਹੋ, ਜਿਸ ਵਿੱਚ ਬੀਜ ਦੀ ਦਰ ਸਾਢੇ ਤਿੰਨ ਕਿਲੋ ਤੋਂ ਲੈ ਕੇ ਚਾਰ ਕਿਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਹੋਊਗੀ। ਤੇ ਇਸ ਤਰੀਕੇ ਨਾਲ ਤੁਹਾਨੂੰ ਅੱਗੇ ਜਾ ਕੇ ਮਾਨਸੂਨਾਂ ਤੋਂ ਵੀ ਕੁਛ ਨਾ ਕੁਛ ਲਾਭ ਮਿਲ ਸਕਦਾ, ਯਾਨੀ ਕਿ ਤੁਸੀਂ ਬਚ ਸਕਦੇ ਹੋ, ਕਿਉਂਕਿ ਇਸ ਨਾਲ ਖੇਤ ਵਿੱਚ ਪਾਣੀ ਨਹੀਂ ਖੜ੍ਹਦਾ, ਖਾਲੀਆਂ ਦੇ ਥਰੂ ਖੇਤ ਵਿੱਚੋਂ ਪਾਣੀ ਬਾਹਰ ਨਿਕਲਦਾ ਰਹਿੰਦਾ। ਪਰ ਇਸ ਦਾ ਇੱਕ ਕਾਰਨ ਇਹ ਵੀ ਹੈ ਕਿ ਜਦੋਂ ਆਪਾਂ ਕੰਬਾਈਨ ਨਾਲ ਮੂੰਗੀ ਦੀ ਕਟਾਈ ਕਰਦੇ ਹਾਂ ਤਾਂ ਵਿੱਚ ਆਪਣੀਆਂ ਕੁਛ ਪਰਸੈਂਟ ਫਲੀਆਂ ਖਾਲੀਆਂ ਦੇ ਵਿੱਚ ਰਹਿ ਜਾਂਦੀਆਂ। ਇਸ ਦੀ ਕਟਾਈ ਕਰਨ ਲਈ ਜਾਂ ਤਾਂ ਫਲੀਆਂ ਤੋੜ ਸਕਦੇ ਹਾਂ ਜਾਂ ਆਪਾਂ ਨੂੰ ਹੜੰਬੇ ਨਾਲ ਇਸ ਨੂੰ ਕੱਢਣਾ ਪਊਗਾ, ਯਾਨੀ ਕਿ ਇਸ ਦੀਆਂ ਵੱਲਾਂ ਨੂੰ ਵੱਢ ਕੇ ਰੱਖਣਾ ਪਊਗਾ, ਫਿਰ ਹੜੰਬੇ ਨਾਲ ਕੱਢਣਾ ਪਊਗਾ। ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਹੀ ਤੁਸੀਂ ਨਮੈਟਿਕ ਪਲਾਂਟਰ ਨਾਲ ਬਿਜਾਈ ਕਰਿਓ। ਕਈ ਵਾਰੀ ਕੁਛ ਨਾ ਕੁਛ ਫਲ ਥੱਲੇ ਰਹਿ ਜਾਂਦਾ, ਕਿਉਂਕਿ ਜਿਹੜੀਆਂ ਇਸ ਦੀਆਂ ਵੇਲਾਂ ਹੁੰਦੀਆਂ ਉਹ ਖਾਲੀਆਂ ਵਿੱਚ ਲੌਂਕ ਜਾਂਦੀਆਂ। ਅਤੇ ਜੇ ਆਪਾਂ ਨੋਰਮਲ ਡਰਿੱਲ ਨਾਲ ਜਾਂ ਜ਼ੀਰੋ ਡਰਿੱਲ ਨਾਲ ਜਾਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹਾਂ, ਤਾਂ ਜੇ ਆਪਾਂ ਅੱਗੇ ਜਾ ਕੇ ਕੰਬਾਈਨ ਨਾਲ ਹਾਰਵੈਸਟਿੰਗ ਕਰਨੀ ਹੈ ਤਾਂ ਆਪਾਂ ਨੂੰ ਸਾਰੇ ਪੋਰ ਛੱਡ ਕੇ ਬੀਜ ਸਕਦੇ ਹਾਂ। ਜੇ ਮੂੰਗੀ ਦੀ ਬਿਜਾਈ ਥੋੜ੍ਹੀ ਲੇਟ ਹੋ ਰਹੀ ਹੈ ਵੀ ਜਲਦੀ ਫਲ ਚੱਕ ਸਕੇ, ਉਸ ਲਈ ਦੋ ਪੋਰ ਚਲਾ ਕੇ ਇੱਕ ਪੋਰ ਬੰਦ ਕਰਕੇ ਬੀਜ ਸਕਦੇ ਹਾਂ। ਜੇ ਤੁਸੀਂ ਉਸ ਦੀ ਤੜਾਈ ਹੱਥਾਂ ਨਾਲ ਕਰਨੀ ਹੈ, ਫਲੀਆਂ ਤੋੜਨੀਆਂ, ਫਿਰ ਇੱਕ ਪੋਰ ਚਾਲੂ ਇੱਕ ਬੰਦ, ਇਸ ਤਰ੍ਹਾਂ ਵੀ ਕਰਕੇ ਬੀਜ ਸਕਦੇ ਹਾਂ। ਅਤੇ ਇਸ ਤੋਂ ਬਾਅਦ ਬੀਜ ਦੀ ਗੱਲ ਕਰੀਏ, ਜੇ ਸਾਰੇ ਪੋਰ ਛੱਡ ਕੇ ਬੀਜ ਰਹੇ ਹਾਂ ਤਾਂ ਪੰਦਰਾਂ ਕਿੱਲੋ ਤੱਕ ਵਰਤ ਸਕਦੇ ਹਾਂ। ਜੇ ਦੋ ਪੋਰ ਚਲਾ ਕੇ ਇੱਕ ਬੰਦ ਕਰ ਰਹੇ ਹਾਂ ਤਾਂ ਬਾਰਾਂ ਕਿੱਲੋ ਤੱਕ ਵ ਵਰਤ ਸਕਦੇ ਹਾਂ। ਜੇ ਵੈਸੇ ਖਾਦ ਦੇ ਤੌਰ 'ਤੇ ਜਾਂ ਵੈਸੇ ਵੀ ਨੋਰਮਲ ਵਿਰਲੀ ਬਜਾਂਦ ਕਰਨੀ ਆ ਤਾਂ ਦਸ ਕਿੱਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਦੀ ਵਰਤੋਂ ਕਰ ਸਕਦੇ ਹਾਂ। ਅਤੇ ਇਸ ਤੋਂ ਬਾਅਦ ਜੇ ਖਾਦਾਂ ਦੀ ਗੱਲ ਕਰੀਏ, ਸੁਪਰ ਦੀ ਵੀ ਵਰਤੋਂ ਕਰ ਸਕਦੇ ਹਾਂ, ਪਰ ਸੁਪਰ ਦੇ ਆਪਾਂ ਨੂੰ ਕੋਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਮਿਲੇ। ਜੇ ਤੁਹਾਨੂੰ ਵਧੀਆ ਰਿਜ਼ਲਟ ਮਿਲਦੇ ਤਾਂ ਦੋ ਬੈਗ ਸੁਪਰ ਦੇ ਵਰਤੋਂ ਕਰ ਸਕਦੇ ਹਾਂ ਬਿਜਾਈ ਦੇ ਸਮੇਂ, ਅਤੇ ਨਾਲ ਦਸ ਗਿਆਰਾਂ ਕਿੱਲੋ ਯੂਰੀਆ ਦੀ ਵਰਤੋਂ ਕਰ ਸਕਦੇ ਹਾਂ। ਪਰ ਅਸੀਂ ਜੀ ਡੀ ਏ ਪੀ ਨੂੰ ਹੀ ਪਹਿਲ ਦਿੰਦੇ ਹਾਂ। ਪੱਚੀ ਕਿੱਲੋ ਡੀ ਏ ਪੀ ਵਰਤ ਸਕਦੇ ਹਾਂ, ਸੱਤ ਤੋਂ ਦਸ ਕਿੱਲੋ ਤੱਕ ਪ੍ਰਤੀ ਏਕੜ ਦੇ ਹਿਸਾਬ ਨਾਲ। ਬੈਂਟੋਨੈਂਟ ਸਲਫਰ ਦੀ ਵਰਤੋਂ ਕਰ ਸਕਦੇ ਹਾਂ। ਜੇ ਤੁਸੀਂ ਬੈਂਟੋਨਾਈਟ ਸਲਫਰ ਨਹੀਂ ਵਰਤਣਾ ਤਾਂ ਡੇਢ ਤੋਂ ਇੱਕ ਬੈਗ ਜੈਪਸਮ ਦਾ ਵਰਤੋਂ ਕਰ ਸਕਦੇ ਹਾਂ। ਜਦੋਂ ਬਿਜਾਈ ਕਰਾਂਗੇ ਉਸ ਦਾ ਛਿੱਟਾ ਲਾ ਕੇ ਉਸ ਤੋਂ ਬਾਅਦ ਡੀ ਏ ਪੀ ਪਲੱਸ ਮੂੰਗੀ ਦੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਜਿਹੜੀਆਂ ਇਹ ਫਲੀਦਾਰ ਫਸਲਾਂ ਹੁੰਦੀਆਂ ਇਹਨਾਂ ਦੇ ਵਿੱਚ ਸਲਫਰ ਦੀ ਜ਼ਿਆਦਾ ਵਰ ਜ਼ਰੂਰਤ ਹੁੰਦੀ ਆ। ਇਹਨਾਂ ਸਾਰੇ ਤਰੀਕਿਆਂ ਨਾਲ ਤੁਸੀਂ ਮੂੰਗੀ ਦੀ ਬਿਜਾਈ ਕਰ ਸਕਦੇ ਹੋ। ਜੇ ਤੁਹਾਡੀ ਮੂੰਗੀ ਦੀ ਬਿਜਾਈ ਅਪ੍ਰੈਲ ਮਹੀਨੇ ਤੋਂ ਬਾਅਦ ਯਾਨੀ ਕਿ ਮਈ ਦੇ ਵਿੱਚ ਜਾ ਰਹੀ ਹੈ ਤਾਂ ਤੁਸੀਂ ਨਮੈਟਿਕ ਪਲਾਂਟਰ ਜਾਂ ਕਿਸੇ ਵੀ ਹੋਰ ਦੂਸਰੀ ਮਸ਼ੀਨ ਨਾਲ ਬੈੱਡ 'ਤੇ ਬੀਜਣ ਦੀ ਕੋਸ਼ਿਸ਼ ਕਰਿਓ, ਤਾਂ ਜੋ ਕਿ ਕੁਛ ਨਾ ਕੁਛ ਝਾੜ ਤੁਹਾਨੂੰ ਮਿਲ ਸਕੇ। ਅਤੇ ਬਾਕੀ ਜੇ ਤੁਸੀਂ ਖਾਦ ਦੇ ਰੂਪ ਵਿੱਚ ਬੀਜ ਰਹੇ ਹੋ, ਫਿਰ ਤੁਸੀਂ ਕਿਸੇ ਵੀ ਤਰੀਕੇ ਨਾਲ ਬਿਜਾਈ ਕਰ ਸਕਦੇ ਹੋ। ਅਤੇ ਮੂੰਗੀ ਦੀ ਫਸਲ ਉੱਗਣ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਸ ਤੋਂ ਅਗਲੀ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ। ਜੇ ਆਹ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।